ਕਿ 1 ਲੱਖ ਰੁਪਏ ਦਾ ਨਗਦ ਇਨਾਮ ਪਾਓ ਜੇ ਤੁਸੀਂ ਸਾਡੇ ਇਸ ਪ੍ਰੋਡਕਟ ਕੋਈ ਵੀ ਕੈਮੀਕਲ ਕੱਢਦੇ ਹੋ।
23015 ਹੋ ਗਿਆ ਤੇ 23027 ਹੋ ਗਿਆ ਜੀ। ਇਹ ਗੰਨੇ ਦੀ ਅਸੀਂ ਪੰਜ ਛੇ ਵੈਰਾਈਟੀਆਂ ਲਾਉਂਦੇ ਆ ਜੀ। ਇਹ ਸਮੇਂ ਸਮੇਂ ਮੁਤਾਬਕ 8 ਕੁ ਮਹੀਨਿਆਂ ਦਾ ਗੰਨਾ ਹੋ ਜਾਂਦਾ ਜੀ, ਉਹਦੇ ਵਿੱਚ ਮਿੱਠਾ ਪੈਣਾ ਸ਼ੁਰੂ ਹੋ ਜਾਂਦਾ। ਉਹ ਲਗਭਗ ਕਿਵੇਂ ਆਪਾਂ ਨੂੰ ਗੇਤਾ ਪਸੇਤਾ ਗੁੜ ਬਣਾਉਣ ਦੀ ਲੋੜ ਆ, ਐਂ ਬਣਦਾ ਰਹਿੰਦਾ ਜੀ।
ਕਹਿਣਾ ਚਾਹਾਂਗੇ ਵੀ ਵਧੀਆ ਚੀਜ਼ ਖਾਵੋ, ਕੁਆਲਿਟੀ ਦੀ ਖਾਵੋ। ਘਲਾੜਾਂ 'ਤੇ ਆਪਾਂ ਆਮ ਤੌਰ 'ਤੇ ਦੇਖਿਆ ਜਾਂਦਾ ਕਿ ਨਾ ਜਿਹੜਾ ਝੋਕਾ ਹੁੰਦਾ, ਉਹ ਚੀਜ਼ ਦੀ ਗੌਰ ਰੱਖੋ। ਬਹੁਤ ਗੰਦ ਮੰਦ ਦਾ ਝੋਕਾ ਉਹ ਲਾਉਂਦੇ ਨੇ, ਕਿਵੇਂ ਪਲਾਸਟਿਕ ਹੋ ਗਈ, ਬੂਟਾਂ ਦੀ ਵੇਸਟਿੰਗ ਹੋ ਗਈ, ਉਹ ਮਲੇਰਕੋਟਲੇ ਤੋਂ ਆਉਂਦੀ ਆ, ਉਹਦਾ ਝੋਕਾ ਲਾਈ ਜਾਂਦੇ ਨੇ, ਜਿਹੜੀ ਉਹ ਗੁੜ ਦੇ ਵਿੱਚ ਵੀ ਕੜੱਤਣ ਵਾਸਨਾ ਆਉਂਦੀ ਆ। ਬਾਕੀ ਪ੍ਰਦੂਸ਼ਣ ਬਹੁਤ ਜ਼ਿਆਦਾ ਹੁੰਦਾ।
Nirpakh Post ਤੇ ਤੁਹਾਡਾ ਸਵਾਗਤ ਹੈ। ਮੈਂ ਹਰਪਾਲ ਸਿੰਘ ਘਾਬਦਾਂ। ਅੱਜ ਉਸ ਨੌਜਵਾਨ ਕਿਸਾਨ ਵੀਰਾਂ ਦੀ ਗੱਲ ਕਰਾਂਗੇ ਜੋ ਆਪਣਾ ਹੀ ਗੰਨਾ ਬੀਜ ਕੇ, ਆਪਣੇ ਖੇਤ ਦੇ ਵਿੱਚ ਗੰਨਾ ਬੀਜ ਕੇ ਇੱਕ ਘਲਾੜ ਚਲਾ ਰਹੇ ਨੇ। ਤਕਰੀਬਨ 15 ਸਾਲ ਉਹਨਾਂ ਨੂੰ ਹੋ ਗਏ ਇਹ ਜਗ੍ਹਾ ਤੇ ਉਸ ਘਲਾੜ ਨੂੰ ਚਲਾਉਂਦੇ ਹੋਏ, ਕਿਉਂਕਿ ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਰੋਡ ਹੈ, ਚੰਡੀਗੜ੍ਹ ਤੋਂ ਬਠਿੰਡਾ ਨੈਸ਼ਨਲ ਹਾਈਵੇ ਹੈ, ਉਸ ਰੋਡ ਤੇ ਪ੍ਰੀਤ ਘੁਲਾੜ ਲੱਗਿਆ ਹੋਇਆ ਹੈ, ਜਿੱਥੇ ਕਿ ਦੇਸੀ ਗੁੜ ਤੇ ਸ਼ੱਕਰ ਤਿਆਰ ਹੁੰਦੀ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਵੀਰ ਨੇ ਲਿਖ ਕੇ ਲਾਇਆ ਹੋਇਆ ਹੈ ਕਿ 1 ਲੱਖ ਰੁਪਏ ਦਾ ਨਗਦ ਇਨਾਮ ਪਾਓ ਜੇ ਤੁਸੀਂ ਸਾਡੇ ਇਸ ਪ੍ਰੋਡਕਟ ਕੋਈ ਵੀ ਕੈਮੀਕਲ ਕੱਢਦੇ ਹੋ, ਕਿਉਂਕਿ ਜਿਹੜਾ ਲਿਖਿਆ ਵੀਰ ਨੇ, ਗੁੜ ਵਿੱਚ ਕੈਮੀਕਲ ਹੋਣ ਤੇ ਵੀ 1 ਲੱਖ ਰੁਪਇਆ ਇਨਾਮ ਪਾਇਆ ਜਾ ਸਕਦਾ ਹੈ। ਚੈਲੰਜ ਬਹੁਤ ਵੱਡਾ ਹੈ। ਗੱਲ ਕਰਾਂਗੇ ਵੀਰਾਂ ਨਾਲ ਵੀ ਕੀ ਗੱਲਬਾਤ ਆ, ਕਿਸ ਤਰ੍ਹਾਂ ਤੁਸੀਂ ਐਡੇ ਵੱਡੇ ਚੈਲੰਜ ਦੀ ਗੱਲ ਕਰਦੇ ਹੋ, ਕਿਉਂਕਿ ਹਰ ਜਗ੍ਹਾ ਘਲਾੜ ਲੱਗੇ ਹੋਏ ਹਨ। ਤੁਸੀਂ ਦੇਖ ਸਕਦੇ ਹੋ ਹਰ ਸ਼ਹਿਰ ਦੇ ਵਿੱਚ ਹਰ ਰੋਡਾਂ, ਮੇਨ ਰੋਡਾਂ ਤੇ ਘਲਾੜ ਹੁੰਦੇ ਹਨ, ਪਰ ਉਹਨਾਂ ਤੇ ਇਸ ਤਰ੍ਹਾਂ ਦੀ ਚੀਜ਼ ਨਹੀਂ ਲਿਖੀ ਜਾਂਦੀ। ਗੱਲ ਕਰਾਂਗੇ ਉਸ ਵੀਰ ਨਾਲ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਆਪਣੇ ਖੇਤ ਤੋਂ ਤਿਆਰ ਕੀਤਾ ਗੰਨਾ ਹੀ ਇਸ ਕੁਲਾੜੀ ਦੇ ਵਿੱਚ ਪੀੜਿਆ ਜਾਂਦਾ ਹੈ ਤੇ ਉੱਥੋਂ ਹੀ ਇਸ ਨੂੰ ਅੱਗੇ ਸ਼ੱਕਰ ਜਾਂ ਗੁੜ ਵਿੱਚ ਤਬਦੀਲ ਕੀਤਾ ਜਾਂਦਾ ਹੈ, ਕਿਉਂਕਿ ਵੀਰ ਦਾ ਕਹਿਣਾ ਹੈ ਕਿ ਉਹ ਖੁਦ ਆਪਣੀ ਮਿਹਨਤ ਕਰਦੇ ਹਨ ਤੇ ਆਪਣੇ ਕਾਰੀਗਰਾਂ ਨਾਲ ਆਪ ਕੰਮ ਕਰਦੇ ਹਨ, ਤਾਂ ਕਿ ਇਹ ਕੋਈ ਵੀ ਕਿਸੇ ਤਰੀਕੇ ਦਾ ਜ਼ਹਿਰੀਲਾ ਪਦਾਰਥ ਦੀ ਕੋਈ ਹੋਣ ਦੀ ਸ਼ੰਕਾ ਹੀ ਨਹੀਂ ਹੈ। ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਵੀਰ ਜੀ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਗੁਰਧਿਆਨ ਸਿੰਘ ਜੀ, ਸਨ ਆਫ ਭਗਵਾਨ ਸਿੰਘ, ਪਿੰਡ ਘਾਬਦਾਂ ਜੀ।
ਆ ਵੀਰ ਪਿੰਡ ਘਾਬਦਾਂ ਤੋਂ ਹੀ ਹਨ। ਗੁਰਧਿਆਨ ਸਿੰਘ ਵੀਰ ਦਾ ਨਾਮ ਹੈ। ਵੀਰ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ ਹੋਏ?
ਸਾਨੂੰ ਐਤਕੀ 15ਵਾਂ ਸਾਲ ਹੈ ਜੀ ਲਗਭਗ।
ਇਸੇ ਜਗ੍ਹਾ ਤੇ?
ਨਹੀਂ, ਇਸ ਜਗ੍ਹਾ ਬਦਲਦੇ ਰਹਿੰਦੇ ਜੀ। ਇਹ ਜਗ੍ਹਾ ਆਪਣੇ ਲਵੇ ਠੇਕੇ ਤੇ ਹੁੰਦੀ ਹੈ ਜੀ, ਤੇ ਹੁਣ ਤਾਂ 8-10 ਸਾਲ ਹੋ ਗਏ ਇਹ ਜਗ੍ਹਾ ਤੇ ਜੀ। ਊਂ ਆਪਣਾ ਥੋੜ੍ਹਾ ਮੋਟਾ ਕਿੱਲੇ ਕੁ 2 ਕਿੱਲਿਆਂ ਦਾ ਫਰਕ ਹੁੰਦਾ ਜੀ। ਉਹ ਇਹ ਪਟਿਆਲਾ ਰੋਡ ਤੇ ਹੁੰਦੇ ਆ ਅਸੀਂ, ਨਜ਼ਦੀਕ ਆਊਟਲੈਟ ਮਾਲ ਦੇ ਲਵੇ ਜੀ।
ਪਤਾ ਲੱਗਿਆ ਵੀ ਤੁਹਾਡਾ ਖੇਤ ਆ ਜਿਹੜਾ ਖੇਤ ਟਿੱਬਿਆਂ ਦਾ ਖੇਤ ਹੁੰਦਾ ਸੀ ਕਿਸੇ ਟਾਈਮ।
ਹਾਂਜੀ, ਟਿੱਬੇ ਤਾਂ ਬਹੁਤ ਵੱਡੇ। ਸਾਡਾ ਜਿਹੜਾ ਦਾਦਾ ਸੀਗਾ ਜੀ, ਉਹਨੂੰ ਗੱਠੂ ਬਚਣਾ ਕਹਿੰਦੇ ਸੀ ਜੀ। ਉਹਦੇ ਟਿੱਬੇ ਮਸ਼ਹੂਰ ਤੇ ਜੀ। 200 ਵਿੱਘੇ ਦਾ ਸਾਡਾ ਟੱਕ ਸੀਗਾ ਜੀ ਦਾਦੇ ਲਵੇ, ਉਹ ਸਾਰਾ ਟਿੱਬਿਆਂ ਨਾਲ ਸੀਗਾ ਜੀ ਭਰਿਆ ਹੋਇਆ। ਉਸ ਤੋਂ ਬਾਅਦ ਅਸੀਂ ਮਿਹਨਤ ਕੀਤੀ, ਹੌਲੀ ਹੌਲੀ ਟਿੱਬੇ ਚੱਕੇ ਤੇ ਵਾਹਣ ਬਹੁਤ ਵਧੀਆ ਬਣਾਇਆ ਜੀ। ਹੁਣ ਉੱਥੇ ਗੰਨਾ ਉਗਾਉਣਾ ਜੀ ਤੇ ਗੰਨਾ ਬਹੁਤ ਸੋਹਣਾ ਹੁੰਦਾ ਜੀ।
ਗੰਨਾ ਤੁਸੀਂ ਆਪਣੀ ਜ਼ਮੀਨ 'ਚ ਉਗਾਉਂਦੇ ਹੋ ਤੇ ਠੇਕੇ ਤੇ ਵੀ ਲੈ ਕੇ ਗੰਨਾ ਵਾਹਣ ਗੰਨਾ ਉਗਾਉਂਦੇ ਹੋ?
ਹਾਂਜੀ ਸਰ, ਅਸੀਂ ਆਪਦੀ ਜ਼ਮੀਨ 'ਚ ਵੀ ਗੰਨਾ ਉਗਾਉਣਾ ਜੀ। ਵੀ ਇੱਕ ਜਗ੍ਹਾ ਗੰਨਾ ਹੁੰਦਾ ਨਹੀਂ ਹੈਗਾ ਜੀ, 2 ਸਾਲਾਂ ਬਾਅਦ ਗੰਨਾ ਪੁੱਟ ਕੇ ਦੁਬਾਰਾ ਲਾਉਣਾ ਪੈਂਦਾ। ਵੀ ਅਸੀਂ ਠੇਕੇ 'ਤੇ ਵੀ 30-40 ਕਿੱਲੇ ਵਾਹਣ ਲੈਂਦੇ ਹਾਂ ਜੀ ਤੇ ਹੋਰ ਫਸਲਾਂ ਵੀ ਕਰਦੇ ਨਾਲ।
ਗੰਨੇ ਦੇ ਵਿੱਚ ਜਿਵੇਂ ਹੁਣ ਤੁਸੀਂ ਇਹ ਘੁਲਾੜ ਚਲਾਉਂਦੇ ਹੋ, ਕਾਫੀ ਟਾਈਮ ਤੁਹਾਨੂੰ ਹੋ ਗਿਆ, ਗੰਨੇ ਦੇ ਵਿੱਚ ਇਹੋ ਜਿਹੀਆਂ ਕਿਹੜੀਆਂ ਵੈਰਾਈਟੀਆਂ ਤੁਸੀਂ ਗੰਨਾ ਬੀਜਦੇ ਹੋ ਜਿਹੜੀ ਕਿ ਤੁਹਾਨੂੰ ਇਹ ਸ਼ੁੱਧਤਾ ਵਾਸਤੇ ਮਸ਼ਹੂਰ ਹੁੰਦੀਆਂ ਹਨ?
ਸਰ, ਕਿਵੇਂ CO 118 ਹੋ ਗਿਆ ਜੀ, CO 195 ਹੋ ਗਿਆ, J 88 ਹੋ ਗਿਆ, 119 ਹੋ ਗਿਆ ਜੀ, 23015 ਹੋ ਗਿਆ ਤੇ 23027 ਹੋ ਗਿਆ ਜੀ। ਇਹ ਗੰਨੇ ਦੀ ਅਸੀਂ ਪੰਜ ਛੇ ਵੈਰਾਈਟੀਆਂ ਲਾਉਂਦੇ ਹਾਂ ਜੀ। ਇਹ ਸਮੇਂ ਸਮੇਂ ਮੁਤਾਬਕ 8 ਕੁ ਮਹੀਨਿਆਂ ਦਾ ਗੰਨਾ ਹੋ ਜਾਂਦਾ ਜੀ, ਉਹਦੇ ਵਿੱਚ ਮਿੱਠਾ ਪੈਣਾ ਸ਼ੁਰੂ ਹੋ ਜਾਂਦਾ। ਉਹ ਲਗਭਗ ਕਿਵੇਂ ਆਪਾਂ ਨੂੰ ਗੇਤਾ ਪਸੇਤਾ ਗੁੜ ਬਣਾਉਣ ਦੀ ਲੋੜ ਆ, ਐਂ ਬਣਦਾ ਰਹਿੰਦਾ ਜੀ।
ਗੁੜ ਬਣਦਾ ਤਾਂ ਰਹਿੰਦੀ ਹੈ ਜਿਵੇਂ ਤੁਸੀਂ ਦੱਸੀ ਆ, ਪਰ ਜਿਵੇਂ ਹੁਣ ਗੁੜ ਬਣਾ ਰਹੇ ਹੋ ਤਾਂ ਗੰਨੇ ਨੂੰ ਉਪਜਾਉਣ ਵਾਸਤੇ ਜਾਂ ਉਹਦੇ ਵਿੱਚ ਮਿੱਠਾਪਣ ਲੈਣ ਵਾਸਤੇ ਕੋਈ ਸਪਰੇਅ ਜਾਂ ਕੋਈ ਰੇਹ, ਕਿਸ ਤਰ੍ਹਾਂ ਦੀ ਕੋਈ ਕੈਮੀਕਲ, ਕੀ ਚੀਜ਼ ਪਾਉਂਦੇ ਹੋ ਜਿਹਦੇ ਨਾਲ ਤੁਹਾਨੂੰ ਇਹ ਹਾਨੀਕਾਰਕ ਨਾ ਹੋਵੇ?
ਸਰ, ਜਿਹੜੀ ਹਾਨੀਕਾਰਕ ਦੀ ਗੱਲ ਹੈ ਜੀ, ਮੇਨ ਕਿਵੇਂ ਕੋਰਾਜਨ ਦਵਾਈ ਹੈਗੀ, ਅਸੀਂ ਉਹ ਪਾਉਂਦੇ ਹੈਗੇ ਵੀ ਉਹਦੇ ਨਾਲ ਕੋਈ ਵੀ ਹਾਨੀਕਾਰਕ ਨਾ ਕਿਸੇ ਵੀ ਗਾਹਕ ਨੂੰ ਹੋਵੇ ਜਿਹੜਾ ਗੁੜ ਖਾਂਦਾ ਹੈਗਾ। ਤੇ ਜਿਵੇਂ ਕੋਲੋਰ ਹੋ ਗਈ, ਫੈਰਾਡੋਨ ਦਵਾਈਆਂ ਹੋ ਗਈਆਂ, ਇਹ ਦਵਾਈਆਂ ਅਸੀਂ ਗੰਨੇ ਦੇ ਵਿੱਚ ਪਾਉਂਦੇ ਨਹੀਂ ਹੈਗੇ। ਕਿਵੇਂ ਖਾਦ ਦੇ ਤੌਰ 'ਤੇ ਰੂੜੀ ਜ਼ਿਆਦਾ ਵਰਤਦੇ ਹਾਂ ਜੀ ਤੇ ਹੋਰ ਦਵਾਈਆਂ ਤੋਂ ਅਸੀਂ ਬਹੁਤ ਪਰਹੇਜ਼ ਰੱਖਦੇ ਹਾਂ। ਕਿਵੇਂ ਸਾਨੂੰ ਯੂਨੀਵਰਸਿਟੀ ਸਿਫਾਰਸ਼ਾਂ ਕਰਦੀ, ਉਹ ਹਿਸਾਬ ਨਾਲ ਹੀ ਅਸੀਂ ਗੰਨਾ ਉਗਾਉਂਦੇ ਹਾਂ ਜੀ, ਉਹ ਹਿਸਾਬ ਨਾਲ ਹੀ ਅਸੀਂ ਦਵਾਈਆਂ ਸਪਰੇਆਂ ਪਾਉਂਦੇ ਹਾਂ।
ਪੰਜਾਬੀ ਯੂਨੀਵਰਸਿਟੀ ਜਲੰਧਰ ਜਾਂਦੇ ਰਹਿੰਦੇ ਹੋ?
ਹਾਂਜੀ, ਜਲੰਧਰ ਜਾਂਦੇ ਰਹਿੰਦੇ ਜੀ, ਲੁਧਿਆਣੇ ਜਾਂਦੇ ਰਹਿੰਦੇ ਹੈਗੇ, ਕਿਵੇਂ ਉੱਥੋਂ ਆਪਣੇ ਸੰਗਰੂਰ ਵੀ ਜਾਂਦੇ ਰਹਿੰਦੇ, ਇਹਨਾਂ ਨਾਲ ਸਾਡਾ ਸੰਪਰਕ ਰਹਿੰਦਾ ਜੀ। ਕਿਵੇਂ ਸਾਡੀ ਐਤਕੀ 4 ਕਿੱਲੇ ਸਰ੍ਹੋਂ ਬਿਜਾਈ ਹੈ ਜੀ, ਇਹਨਾਂ ਨੇ ਕਹਿੰਦੇ ਵੀ ਤੁਸੀਂ ਗਾਹਾਂ ਨੂੰ ਤੇਲ ਦਾ ਕੰਮ ਕਰੋ, ਉਹ ਵੀ ਤੇਲ ਦਾ ਕੰਮ ਵੀ ਨਾਲ ਕਰਾਂਗੇ ਜੀ।
ਜਿਹੜੀ ਤੁਸੀਂ ਸਰੋਂ ਬੀਜੀ ਆ, ਉਹ ਤੁਸੀਂ ਆਪਣੇ ਖੇਤ 'ਚ ਬੀਜੀ ਆ ਜਾਂ ਠੇਕੇ ਦਾ ਖੇਤ ਲੈ ਕੇ ਬੀਜੀ ਆ?
ਸਰ, ਬੀਜਿਆ ਤਾਂ ਉਹ ਠੇਕੇ ਦੇ ਪਹਿਲਾਂ ਗੰਨਾ ਲਾਇਆ ਜੀ, ਗੰਨੇ ਦੇ ਉੱਤੇ ਸਰ੍ਹੋਂ ਬੀਜੀ ਹੈ ਜੀ। ਨਾਲ ਤਾਂ ਆਪਣਾ ਗੰਨਾ ਹੋ ਜਾਣਾ ਜੀ, ਨਾਲੇ 4 ਕਿੱਲਿਆਂ 'ਚ ਸਰ੍ਹੋਂ ਆ ਜੀ। ਉਹ ਆਪਣਾ ਹੀ ਘਲਾੜ ਕੋਹਲੂ ਲਾ ਕੇ ਜੀ ਤੇਲ ਵੀ ਸੁੱਧੇ ਦੇਵਾਂਗੇ ਜੀ ਅਗਲੇ ਸਾਲ ਲੋਕਾਂ ਨੂੰ ਆਪਾਂ।
ਨਹੀਂ, ਇਸੇ ਜਗ੍ਹਾ ਕੋਹਲੂ ਲਾਓਗੇ ਜਾਂ ਕਿਤੇ ਹੋਰ ਜਗ੍ਹਾ ਲਾਵਾਂਗੇ?
ਨਹੀਂ, ਕੋਹਲੂ ਹੀ ਨਾਲ ਹੀ ਲਾ ਦਾਂਗੇ ਜੀ ਘਲਾੜ ਦੇ। ਕਿਵੇਂ ਲੋਕਾਂ ਦੀ ਡਿਮਾਂਡ ਆ, ਸਾਤੋਂ ਆ ਕੇ ਮੰਗਦੇ ਨੇ। ਪਹਿਲੇ ਸਾਲ ਸਾਤੋਂ ਮਿਰਚਾਂ ਮੰਗੀਆਂ ਜੀ ਲੋਕਾਂ ਨੇ, ਹਲਦੀ ਮੰਗੀ, ਕਹਿੰਦੇ ਵੀ ਤੁਸੀਂ ਕਿੰਨੀਆਂ ਵੀ ਚੀਜ਼ਾਂ ਪਿਓਰ ਨੇ ਆਪ ਦਿਓ ਜੀ। ਹੁਣ ਆਪਾਂ ਹਲਦੀ ਵੀ ਲਾਉਂਦੇ ਹਾਂ, ਮਿਰਚ ਵੀ ਲਾਉਂਦੇ ਹਾਂ ਜੀ, ਚਨੇ ਵੀ ਲਾਉਂਦੇ ਹਾਂ ਕਾਲੇ, ਕਿਵੇਂ ਮਸਰੀ ਹੋ ਜਾਂਦੀ ਹੈ, ਇਹ ਵੀ ਚੀਜ਼ਾਂ ਲਾਉਂਦੇ ਹਾਂ ਜੀ। ਤੇ ਹੁਣ ਸਰ੍ਹੋਂ ਦੀ ਬਹੁਤ ਜ਼ਿਆਦਾ ਡਿਮਾਂਡ ਕਰਦੇ ਨੇ, ਕਹਿੰਦੇ ਸਾਨੂੰ ਸਰ੍ਹੋਂ ਇੱਦਾਂ ਹੀ ਦੇ ਦਿਓ ਜੀ। ਕਿਉਂ ਲੋਕਾਂ ਨੂੰ ਪਤਾ ਵੀ ਇਹ ਗੰਨੇ ਦੇ ਵਿੱਚ ਖਾਦ ਬਹੁਤ ਘੱਟ ਪਾਉਂਦੇ ਆ, ਸਰ੍ਹੋਂ 'ਚ ਵੀ ਘੱਟ ਪਾਈ ਹੋਊਗੀ। ਤੇ ਮੈਂ ਲੋਕਾਂ ਨੂੰ ਇਹ ਆਖਿਆ ਵੀ ਆਪਾਂ ਤੇਲ ਬਣਾ ਕੇ ਵੇਚਾਂਗੇ ਜੀ ਸਰ੍ਹੋਂ ਦਾ।
ਕੀ ਲੱਗਦਾ, ਕਿਸਾਨ ਵੀਰ ਗੰਨਾ ਬਹੁਤ ਉਗਾਉਂਦੇ ਨੇ, ਗੰਨਾ ਉਗਾਉਂਦੇ ਨੇ, ਫਿਰ ਉਹਨਾਂ ਨੂੰ ਮਿੱਲਾਂ 'ਚ ਲੈ ਜਾਂਦੇ ਨੇ, ਮਿੱਲਾਂ 'ਚ ਲਿਜਾਂਦੇ ਨੇ ਤੇ ਕਈ ਕਈ ਦਿਨ ਉਹ ਗੰਨਾ ਮਿੱਲਾਂ 'ਚ ਰੱਖਿਆ ਨਹੀਂ ਜਾਂਦਾ। ਜਦੋਂ ਰੱਖਿਆ ਜਾਂਦਾ, ਕਾਫੀ ਟਾਈਮ ਉਹਨਾਂ ਦੀਆਂ ਪੇਮੈਂਟਾਂ ਅੜੀਆਂ ਰਹਿੰਦੀਆਂ ਨੇ। ਪੇਮੈਂਟ ਅੜਨ ਤੋਂ ਬਾਅਦ ਧਰਨੇ ਮੁਜ਼ਾਹਰੇ ਕਰਨੇ ਪੈਂਦੇ ਨੇ, ਸਰਕਾਰਾਂ ਦਾ ਪਿੱਟ ਸਿਆਪਾ ਕਰਨਾ ਪੈਂਦਾ, ਫਿਰ ਕਿਤੇ ਜਾ ਕੇ ਕੋਈ ਪੇਮੈਂਟ ਦਾ ਹੱਲ ਹੁੰਦਾ। ਉਹ ਵੀਰਾਂ ਲਈ ਕੀ ਕਹਿਣਾ ਚਾਹੋਗੇ?
ਉਹ ਵੀਰਾਂ ਲਈ ਇੱਦਾਂ ਜੀ, ਕਿਵੇਂ ਆਪਣਾ ਥੋੜ੍ਹੇ ਲੇਵਲ 'ਤੇ ਆਪਣਾ ਕਿਵੇਂ ਸਾਨੂੰ ਤਾਂ ਸ਼ੱਕਰ ਗੁੜ ਦਾ ਕੰਮ ਵਧੀਆ ਲੱਗਦਾ ਜੀ, ਵੀ ਸ਼ੱਕਰ ਗੁੜ ਦਾ ਕੰਮ ਕਰੋ ਜੀ, ਆਪਦੀਆਂ ਫਸਲਾਂ ਦਾ ਤੁਸੀਂ ਆਪ ਮੁੱਲ ਤੈਅ ਕਰੋ ਅਤੇ ਦੁੱਗਣਾ ਜੇ ਆਪਦਾ ਰੇਟ ਰੱਖ ਦਿਓ, ਤੁਹਾਡਾ ਆਪਦਾ ਰੇਟ ਹੋਊਗਾ, ਕੋਈ MSP ਲੈਣ ਦੀ ਤੁਹਾਨੂੰ ਕੋਈ ਲੋੜ ਨਹੀਂ ਹੈਗੀ ਜੀ। ਕਿਵੇਂ ਹੁਣ ਸਾਨੂੰ ਖਨੌਰੀ ਬਾਰਡਰ 'ਤੇ ਸਾਡੇ ਕਿਸਾਨ ਭਰਾ ਬੈਠੇ ਆ ਜੀ, ਉਹ MSP ਵਾਸਤੇ ਰੇਟ ਪਿੱਛੇ ਬੈਠੇ ਆ ਜੀ। ਕਿਵੇਂ ਸਾਨੂੰ ਕੋਈ ਵੀ ਰੇਟ ਲੈਣ ਦੀ ਕਿਤੋਂ ਕੋਈ ਸਰਕਾਰ ਦੀ ਕੋਈ ਮਦਦ ਮੰਗਣ ਦੀ ਲੋੜ ਨਹੀਂ ਹੈਗੀ ਜੀ। ਅਸੀਂ ਆਪਦੇ ਗੰਨਾ ਖੁਦ ਉਗਾ ਕੇ ਪੰਜ ਚਾਰ ਫਸਲਾਂ, ਆਪਦਾ ਰੇਟ ਸਾਡਾ ਆਪਦਾ ਗਾ ਜੀ। ਹੁਣ 120 ਰੁਪਏ ਕਿਲੋ ਗੁੜ ਆ ਜੀ, 120 ਸ਼ੱਕਰ ਹੈਗੀ, ਤਾਂ ਵੀ ਆਪਣੀ ਡਿਮਾਂਡ ਲੋਕਾਂ ਦੀ ਇੰਨੀ ਜ਼ਿਆਦਾ ਜੀ ਗੁੜ ਦੀ, ਪੂਰਾ ਨਹੀਂ ਹੋ ਰਿਹਾ।
ਸਰਕਾਰ ਵੀ ਕਹਿੰਦੀ ਆ ਕਿ ਫਸਲੀ ਵਿਭਿੰਨਤਾ ਰੱਖੋ, ਫਸਲੀ ਵਿਭਿੰਨਤਾ ਮਤਲਬ ਕੇ ਵੀ ਝੋਨੇ ਨੂੰ ਘਟਾਓ ਕਿਉਂਕਿ ਪਾਣੀ ਦੀ ਬਰਬਾਦੀ ਹੁੰਦੀ ਆ, ਪਰ ਗੰਨੇ ਦੇ ਵਿੱਚ ਪਾਣੀ ਦਾ ਕਿੰਨਾ ਕੁ ਖਪਤ ਘੱਟ ਹੁੰਦੀ ਹੈ ਜੀ?
ਝੋਨੇ ਦੇ ਮੁਕਾਬਲੇ ਤਾਂ ਜੀ ਗੰਨਾ ਕੁਛ ਵੀ ਪਾਣੀ ਨਹੀਂ ਲੈਂਦਾ ਹੈਗਾ। ਪਹਿਲਾਂ ਪਹਿਲਾਂ ਇਹਨੂੰ ਪੰਜ ਚਾਰ ਪਾਣੀ ਲੱਗਦੇ ਆ, ਉਦੋਂ ਬਾਅਦ ਸਿਆਲ 'ਚ ਕੋਈ ਪਾਣੀ ਦੀ ਲੋੜ ਨਹੀਂ ਹੈਗੀ ਜੀ। ਅਤੇ ਜੀਰੀ ਤੋਂ ਅਸੀਂ ਪਰਹੇਜ਼ ਰੱਖਦੇ ਹਾਂ। ਪਿਛਲੀ ਵਾਰ ਤਾਂ ਸਾਡੇ ਜੀਰੀ ਇੱਕ ਖੁੱਡ ਵੀ ਨਹੀਂ ਸੀਗਾ ਜੀ, ਇਕੱਲਾ ਗੰਨਾ ਅਤੇ ਮਿਰਚਾਂ ਅਤੇ ਬਸ ਹਲਦੀ ਲੱਗੀ ਹੋਈ ਸੀਗੀ। ਅਤੇ ਐਤਕੀ ਮੱਕੀ ਲੱਗੀ ਹੋਈ ਆ ਜੀ ਆਪਣੇ 4 ਕਿੱਲੇ, ਵੀ ਮੱਕੀ ਦਾ ਆਟਾ ਵੀ ਇੱਥੇ ਨਾਲ ਵੇਚਾਂਗੇ ਜੀ। ਵੀ ਪੰਜ ਚਾਰ ਫਸਲਾਂ ਜਿਹੜੀਆਂ ਆਪਦੀਆਂ ਨੇ ਜਿਹੜੀਆਂ ਉਹੀ ਵੇਚਾਂਗੇ, ਬਾਹਰੋਂ ਲਿਆ ਕੇ ਅਸੀਂ ਵੇਚਦੇ ਨਹੀਂ ਹੈਗੇ ਜੀ।
ਅੱਜ ਵੀਰ ਦਾ ਕਹਿਣਾ ਕਿ ਅਸੀਂ ਫਸਲਾਂ ਉਹੀ ਵੇਚਾਂਗੇ ਜੋ ਆਪਣੀਆਂ ਲੱਗੀਆਂ ਹੁੰਦੀਆਂ ਨੇ। ਇਹਨਾਂ ਦੇ ਇੱਕ ਛੋਟੇ ਵੀਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿਉਂਕਿ ਦੋਏ ਭਰਾ ਰਲ ਕੇ ਇੱਥੇ ਕੰਮ ਕਰਦੇ ਹਨ। ਛੋਟਾ ਵੀਰ ਵੀ ਇੱਥੇ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਇਹ ਚੀਜ਼ਾਂ ਨੂੰ ਤਿਆਰ ਕਰਦੇ ਹਨ। ਕੀ ਨਾਮ ਹੈ ਵੀਰ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਗੁਰਜੰਟ ਸਿੰਘ ਜੀ, ਕੀ ਕਹਿਣਾ ਚਾਹੋਗੇ ਜੋ ਸਾਹਮਣੇ ਸਾਡੇ ਪਿਆ, ਇਹਨੂੰ ਕੀ ਕਹਿੰਦੇ ਨੇ ਤੇ ਕਿਸ ਤਰ੍ਹਾਂ ਤੁਸੀਂ ਗੁੜ ਤਿਆਰ ਕਰਦੇ ਹੋ?
ਦੇਖੋ ਜੀ, ਜਿਹੜਾ ਤੁਹਾਡੇ ਇਹ ਸਾਹਮਣੇ ਪਿਆ ਗਾ ਨਾ, ਇਹਨੂੰ ਚੱਕ ਕਹਿੰਦੇ ਨੇਗੇ, ਵਿੱਚ ਲੋਕੀ ਇਹਨੂੰ ਗੰਢ ਵੀ ਕਹਿੰਦੇ ਨੇਗੇ। ਜੇ ਆਮ ਤੌਰ 'ਤੇ ਤੁਹਾਡਾ ਦੇਖਿਆ ਜਾਵੇ, ਜਿਹੜੇ ਇਹ ਚੱਕ ਹੁੰਦੇ ਨੇਗੇ, ਇਹ ਕਹਿੰਦਾ ਪੱਥਰ ਦੇ ਹੁੰਦੇ ਨੇ ਜੀ, ਵਿੱਚ ਵੱਡੇ ਘਲਾੜ ਦੇ, ਜਿਹੜੇ ਕਿੱਥੇ ਯੂਪੀ ਵਾਲੇ ਲੇਬਰ ਤਿਆਰ ਕਰਦੇ ਜੀ। ਜਿਹੜਾ ਇਹ ਆਪਣਾ ਗੰਢ ਆ ਜੀ, ਇਹ ਨਿੰਮ ਦੀ ਲੱਕੜ ਦਾ ਚੱਕ ਹੈਗਾ, ਵੀ ਇਹਦੇ ਵਿੱਚ ਨਾ ਤਾਂ ਕੋਈ ਕਿਰਕਲ ਆਵੇ, ਜੇ ਮਾੜੀ ਮੋਟੀ ਲੱਕੜ ਰਲੂ ਵੀ ਤਾਂ ਵੀ ਫਾਇਦਾ ਕਰੂ ਨਿੰਮ ਦੀ ਲੱਕੜ, ਉਹ ਚੀਜ਼ ਹੁੰਦੀ ਆ, ਬਾਕੀ ਕਿਰਕਲ ਨਹੀਂ ਆਉਂਦੀ ਇਹਦੇ ਵਿੱਚ ਜੀ।
ਨਿੰਮ ਦੀ ਲੱਕੜ ਤਾਂ ਲੋਕਾਂ ਦਾ ਕਹਿਣਾ ਵੀ ਆਮ ਗੁਣਕਾਰੀ ਹੁੰਦੀ ਆ।
ਹਾਂਜੀ ਹਾਂ, ਬਹੁਤ ਗੁਣਕਾਰੀ ਹੁੰਦੇ ਜੀ, ਤਾਂ ਹੀ ਫਿਰ ਇਹ ਸਪੈਸ਼ਲ ਰੱਖਿਆ ਹੋਇਆ ਨਾ ਸਾਡਾ ਲੱਕੜ ਦਾ ਚੱਕ ਜੀ, ਉਹਦੇ ਕਰਕੇ।
ਜਿਹੜੇ ਤੁਸੀਂ ਜਿਵੇਂ ਸ਼ੱਕਰ, ਗੁੜ, ਹੋਰ ਚੀਜ਼ਾਂ ਤਿਆਰ ਕਰਦੇ ਹੋ, ਲਿਖਿਆ ਸੌਂਫ, ਅਜਵਾਇਣ, ਖੋਪੇ ਵਾਲਾ ਗੁੜ, ਇਹ ਕੀ ਕੀ ਵੈਰਾਈਟੀਆਂ ਤਿਆਰ ਕਰਦੇ ਹੋ ਤੁਸੀਂ?
ਦੇਖੋ ਜੀ, ਇੱਕ ਤਾਂ ਸੋਲਿਆਂ ਵਾਲਾ ਗੁੜ ਹੁੰਦਾ ਹੈਗਾ, ਅਸੀਂ ਵਧੀਆ ਕਿਸਮ ਦੇ ਸੋਲੇ ਲਿਆ ਕੇ ਉਹਨਾਂ 'ਤੇ ਗੁੜ ਲਾ ਕੇ ਤੇ ਉਹ ਤਿਆਰ ਕਰਕੇ ਵੇਚਦੇ ਆ। ਉਹਦਾ ਪ੍ਰਾਈਜ਼ 250 ਰੁਪਏ ਕਿਲੋ ਆ ਜੀ। ਫਿਰ ਸੌਂਫ, ਜਮੈਣ, ਖੋਪੇ ਵਾਲਾ ਗੁੜ ਹੁੰਦਾ ਜੀ, ਉਹਦੀ ਟਿੱਕੀ ਕੱਟੀ ਜਾਂਦੀ ਆ। ਫਿਰ ਇੱਕ ਸਿੰਪਲ ਗੁੜ ਹੁੰਦਾ ਜੀ ਆਪਣਾ ਚਾਹ ਵਾਲਾ, ਜਿੰਨੇ ਮਰਜ਼ੀ ਚਾਹ 'ਚ ਪਾ ਕੇ ਉਬਾਲੇ ਦੇਵੋ ਵੀ ਚਾਹ ਨਹੀਂ ਫੜਦੀ, ਪਿਓਰ ਹੀ ਹੋਊਗਾ, ਵੀ ਇਹਦੇ ਵਿੱਚ ਇੱਕ ਵੀ ਪਰਸੈਂਟ ਕੋਈ ਮਿਲਾਵਟ ਨਹੀਂ ਹੋਊ। ਸਾਡਾ ਲਿਖਿਆ ਵੀ ਹੋਇਆ ਵੀ ਅਗਰ ਜੇ ਕੋਈ ਸਾਡੇ ਗੁੜ ਜਾਂ ਸ਼ੱਕਰ ਦੇ ਵਿੱਚ ਉਰੇ ਮਿਲਾਵਟ ਪਾਈ ਜਾਂਦੀ ਆ ਤਾਂ ਆਪਾਂ 1 ਲੱਖ ਰੁਪਈਆ ਇਨਾਮ ਦੇ ਸਕਦੇ।
ਹਾਂ, ਉਹ ਤੁਹਾਡੇ ਵੀਰ ਨੇ ਦੱਸਿਆ ਵੀ ਪਿਛਲੀ ਵਾਰ ਇੱਕ ਸੈਂਪਲ ਭਰਿਆ ਗਿਆ ਸੀ ਸਾਡਾ ਇੱਥੋਂ, ਜਿਹੜਾ ਕਿ ਪਾਸ ਹੋ ਗਿਆ, ਕਿਉਂਕਿ ਹੋਰ ਜਗ੍ਹਾ ਤੇ ਵੀ ਸੈਂਪਲ ਭਰੇ ਗਏ ਹਨ, ਫੇਲ ਹੋਏ ਹਨ। ਉਹਨਾਂ ਨੇ ਆਪਣੇ ਘੁਲਾੜ ਦਾ ਨਾਮ ਹੀ ਚੇਂਜ ਕਰਤਾ, ਪਰ ਤੁਸੀਂ ਪਿਛਲੇ 14-15 ਸਾਲ ਤੋਂ ਆਪਣੇ ਘੁਲਾੜ ਦਾ ਨਾਂ ਇੱਕੇ ਰੱਖਿਆ, ਪ੍ਰੀਤ ਘੁਲਾੜ।
ਹਾਂਜੀ, ਸਾਨੂੰ 15 ਸਾਲ ਹੋ ਗਏ ਜੀ, ਜਾਣੀ ਕਿ ਲੋੜ ਹੀ ਨਹੀਂ ਪਈ। ਜੇ ਆਪਾਂ ਮਿਲਾਵਟ ਕਰਾਂਗੇ ਤਾਂ ਫੜਾਂਗੇ ਤਾਂ ਆਪਣਾ ਸੈਂਪਲ ਫੇਲ ਹੋਊਗਾ। ਤੇ 15 ਸਾਲ ਹੋ ਗਏ ਸਾਡਾ ਨਾਮ ਇੱਕੇ ਰੱਖਿਆ ਜੀ, ਪ੍ਰੀਤ ਘੁਲਾੜ, ਤੇ ਲੋਕੀ ਬਹੁਤ ਪਿਆਰ ਕਰਦੇ ਨੇ। ਕਿਵੇਂ ਹੁਣ ਗੁੜ ਤੇ ਸ਼ੱਕਰ ਦੀ ਐਡਵਾਂਸ ਬੁਕਿੰਗ ਆ ਗਈ ਤੇ ਹਜੇ ਸਾਡੇ 5-7 ਦਿਨ ਗਾਹਕ ਰੋਕੇ ਹੋਏ ਨੇ, ਕਿਲੋ 2 ਕਿਲੋ ਵਾਲੇ ਉਹਨੂੰ ਦੇਈ ਜਾਂਦੇ ਆ। ਜਾਣੀ ਕਿ 5-4 ਕੁਇੰਟਲ ਵਾਲਾ ਜਿਹੜਾ 2 ਕੁਇੰਟਲ ਆ, ਉਹਨੂੰ 15 ਜਾਂ 20 ਦਿਨਾਂ ਦੀ ਬੁਕਿੰਗ ਤੇ ਸਮਾਨ ਮਿਲਦਾ ਜੀ ਆਪਣਾ। ਉਹਦੇ ਕਰਕੇ ਵੀ ਮਿਲਾਵਟ ਨਹੀਂ ਇਹਦੇ ਵਿੱਚ ਇੱਕ ਵੀ ਪਰਸੈਂਟ ਹੋਊ। ਆਪਣੇ ਇੱਕ ਨਾ ਸੈਂਪਲ ਭਰੇ ਗਏ ਜੀ ਅੱਜ ਤੋਂ 2-3 ਮਹੀਨੇ ਪਹਿਲਾਂ, ਉਹ ਪਾਸ ਹੋਏ ਨੇ।
ਕੀ ਲੱਗਦਾ ਫਿਰ ਇਹ ਜਿਹੜਾ ਤੁਸੀਂ ਘੁਲਾੜ ਆ ਫਿਰ ਡੇਲੀ ਚਲਾਉਂਦੇ ਹੋ?
ਹਾਂਜੀ ਹਾਂ, ਡੇਲੀ ਚਲਾਉਂਦੇ ਆਗੇ, ਰੋਜ਼ 6 ਵਜੇ ਹੈਂਡਲ ਵੱਜ ਜਾਂਦਾ ਗਾ ਤੇ ਡੇਲੀ ਚੱਲਦਾ ਗਾ। ਤੇ ਕਦੇ ਕੋਈ ਮੀਂਹ ਕਣੀ ਆਵੇ ਜਾਂ ਹਨੇਰੀ ਜ਼ਿਆਦਾ ਹੋਵੇ, ਫਿਰ ਆਪਾਂ ਬੰਦ ਕਰ ਦਿੰਦੇ ਹਾਂ, ਵੀ ਆਪਣੇ ਮਾਲ ਦੇ ਵਿੱਚ ਕੋਈ ਖਰਾਬੀ ਨਾ ਹੋਵੇ, ਕਿਰਕਲ ਨਾ ਹੋਵੇ। ਇੱਕ ਅੱਧਾ ਦਿਨ ਬੰਦ ਕਰ ਦਿਓ ਤਾਂ ਉਹ ਬਿਹਤਰ ਹੈ, ਕਿਸੇ ਨੂੰ ਗੰਦ ਨਾ ਖਵਾਓ।
ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ ਤੁਸੀਂ ਬਠਿੰਡਾ ਤੋਂ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਬੈਠੇ ਹੋ?
ਦੇਖੋ ਜੀ, ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਵੀ ਵਧੀਆ ਚੀਜ਼ ਖਾਵੋ, ਕੁਆਲਿਟੀ ਦੀ ਖਾਵੋ। ਘੁਲਾੜਾਂ 'ਤੇ ਆਪਾਂ ਆਮ ਤੌਰ 'ਤੇ ਦੇਖਿਆ ਜਾਂਦਾ ਕਿ ਨਾ ਜਿਹੜਾ ਝੋਕਾ ਹੁੰਦਾ, ਉਹ ਚੀਜ਼ ਦੀ ਗੌਰ ਰੱਖੋ। ਬਹੁਤ ਗੰਦ ਮੰਦ ਦਾ ਝੋਕਾ ਉਹ ਲਾਉਂਦੇ ਨੇ, ਕਿਵੇਂ ਪਲਾਸਟਿਕ ਹੋ ਗਈ, ਬੂਟਾਂ ਦੀ ਵੇਸਟਿੰਗ ਹੋ ਗਈ, ਉਹ ਮਲੇਰਕੋਟਲੇ ਤੋਂ ਆਉਂਦੀ ਆ, ਉਹਦਾ ਝੋਕਾ ਲਾਈ ਜਾਂਦੇ ਨੇ, ਜਿਹੜੀ ਉਹ ਗੁੜ ਦੇ ਵਿੱਚ ਵੀ ਕੁੜੱਤਣ ਵਾਸਨਾ ਆਉਂਦੀ ਆ, ਬਾਕੀ ਪ੍ਰਦੂਸ਼ਣ ਬਹੁਤ ਜ਼ਿਆਦਾ ਹੁੰਦਾ। ਜਿਹੜਾ ਆਪਣੇ ਇਹ ਮੁੰਡਾ ਝੋਕਾ ਲਾ ਰਿਹਾ ਗਾ, ਪਹਿਲਾਂ ਦਿਖਾਇਆ ਗਿਆ ਗਾ, ਇਹ ਆਪਣੇ ਗੰਨੇ ਦੀ ਵੇਸਟ ਦੀ ਝੋਕਾ ਗਾ, ਵੀ ਇਹ ਕੋਈ ਹਾਨੀਕਾਰਕ ਨਹੀਂ ਹੋਊਗਾ। ਉਹ ਚੀਜ਼ ਵਿੱਚ ਰਲੀ ਜਾਂਦੀ ਆ, ਇਹੋ ਜਿਹੀਆਂ ਚੀਜ਼ਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ।
1 ਲੱਖ ਦਾ ਨਗਦ ਇਨਾਮ ਦਾ ਵੀ ਪੋਸਟਰ ਲਾਇਆ।
ਹਾਂਜੀ ਹਾਂ, ਉਹ ਤਾਂ ਫਿਰ ਆਪਾਂ ਨੇ ਲਾਇਆ ਗਾ ਨਾ, ਮਿਲਾਵਟ ਰਹਿਤ ਹੋਊਗਾ ਆਪਣਾ। ਜਿੱਦਾਂ ਦਾ ਆਪਣਾ ਗੰਨਾ ਹੋਊਗਾ, ਗੰਨੇ ਦੇ ਜੂਸ ਤੋਂ ਗੁੜ ਤਿਆਰ ਹੋਊਗਾ, ਉਹੀ ਆਪਾਂ ਗਾਹਕਾਂ ਨੂੰ ਦੇਣਾ ਚਾਹਾਂਗੇ।
ਹਾਂ, ਦੋ ਭਰਾ ਨੇ, ਦੋਏ ਭਰਾ ਆਪਣੇ ਕਾਰੀਗਰਾਂ ਨਾਲ ਆਪ ਕੰਮ ਕਰਦੇ ਨੇ। ਇਹਨਾਂ ਦਾ ਕਹਿਣਾ ਹੈ ਕਿ ਵੀ ਸਾਨੂੰ ਹਰ ਚੈਲੰਜ ਮਨਜ਼ੂਰ ਆ, ਅਸੀਂ ਲੋਕਾਂ ਨੂੰ ਵੀ ਚੈਲੰਜ ਕਰਦੇ ਹਾਂ ਵੀ ਜੋ ਚੀਜ਼ ਖਾਣੀ ਆ ਉਹਨੂੰ ਬਿਹਤਰ ਤੇ ਵਧੀਆ ਚੀਜ਼ ਖਾਓ, ਮਿਲਾਵਟ ਚੀਜ਼ ਤੋਂ ਗੁਰੇਜ਼ ਕਰੋ। ਸਾਡੇ ਲਵੇ ਜੋ ਵੀ ਮਟੀਰੀਅਲ ਹੁੰਦਾ ਹੈ ਬਹੁਤ ਵਧੀਆ ਹੁੰਦਾ ਹੈ। ਅਸੀਂ ਇਸੇ ਕਰਕੇ ਹੀ 1 ਲੱਖ ਰੁਪਏ ਦਾ ਇਨਾਮ ਰੱਖਿਆ ਗਿਆ ਹੈ। ਤੁਸੀਂ ਦੇਖਦੇ ਰਹੋ Nirpakh Post, ਮੈਂ ਹਰਪਾਲ ਸਿੰਘ ਘਾਬਦਾਂ, ਸੰਗਰੂਰ।